ਆ ਹੁਣ ਉਹ ਫਿਰਦੇ ਨੇ ਤੁਰੇ, ਉਹ ਅਕਾਲੀ ਦਲ ਵਾਲੇ, ਉਹ ਕੀ ਉਹਦਾ ਨਾਂ, ਸਾਡਾ ਪਰਿਵਾਰ ਬਚਾਓ ਯਾਤਰਾ ਲੈ ਕੇ। ਉਹ ਪੰਜਾਬ ਬਚਾਓ ਨਹੀਂ, ਉਹ ਪਰਿਵਾਰ ਬਚਾਓ ਹੈ। ਪਰਸੋਂ ਪਰਸੋਂ ਆਪਦੇ ਸਾਲੇ ਦੇ ਇਲਾਕੇ 'ਚ ਫਿਰਦਾ ਸੀ ਵੀ ਇਹਨੂੰ ਬਚਾਓ, ਕੱਲ੍ਹ ਪ੍ਰਾਹੁਣੇ ਦੇ ਇਲਾਕੇ 'ਚ ਫਿਰਦਾ ਸੀ ਪ੍ਰਾਹੁਣਾ ਬਚਾਓ, ਹੈ ਨਾ? ਪੰਜਾਬ ਬਚਾਓ ਨਹੀਂ ਹੈਗਾ ਇਹ, ਉਹਦਾ ਆਪਦਾ ਪਰਿਵਾਰ ਲੈ ਕੇ ਫਿਰਦੇ ਨੇ ਵੀ ਸਾਨੂੰ ਬਚਾਓ। ਕਿਉਂ ਬਚਾਈਏ? ਠੇਕਾ ਲਿਆ ਤੁਸੀਂ ਤਾਂ ਪੰਜਾਬ ਖਤਮ ਕੀਤਾ, ਕਿਉਂ ਬਚਾਈਏ ਅਸੀਂ ਤੁਹਾਨੂੰ? ਉਹਨਾਂ ਦਾ ਕੋਈ ਏਜੰਡਾ ਨਹੀਂ, ਕੁਛ ਨਹੀਂ। ਲੱਗ ਗਿਆ ਨਾ, ਲੱਗ ਗਿਆ ਨਾ ਸੁਖਬੀਰ ਬਾਦਲ ਗੱਡੀ ਦੀ ਛੱਤ ਤੇ ਬਹਿ ਕੇ ਪਾਣੀ ਪੀਣ ਤੇ ਰੋਟੀ ਖਾਣ। ਪਹਿਲਾਂ ਕਦੇ ਲੱਗਿਆ ਸੀ ਇਹ? ਇਹ ਤੁਸੀਂ ਲਾਇਆ। ਛੱਤ ਤੇ ਬਿਠਾਉਂਦੇ ਆ ਪਹਿਲਾਂ ਉਹਨੂੰ, ਸਵੇਰੇ ਬਿਠਾ ਲੈਂਦੇ ਨੇ ਕਿਉਂਕਿ ਜ਼ਿਆਦਾ ਵਾਰ ਚੜ੍ਹਨਾ ਉਤਰਨਾ ਔਖਾ ਉਹਨੂੰ, ਤੇ ਸਵੇਰੇ ਹੀ ਬਿਠਾ ਲੈਂਦੇ ਨੇ, ਉੱਥੇ ਹੀ ਰੋਟੀ ਉੱਥੇ ਹੀ ਪਾਣੀ, ਐਂ ਕਰਦਾ ਫਿਰਦਾ, ਸਾਨੂੰ ਬਚਾ ਲਓ, ਸਾਨੂੰ ਬਚਾ ਲਓ। ਕਿਉਂ ਬਈ? ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਕਰਵਾਈਆਂ, ਫਿਰ ਪਰਮਾਤਮਾ ਆਪ ਹੀ ਦੇਖਦਾ। ਜਿਹੜੀ ਗੁਰੂ ਸਾਹਿਬ ਦੀ, ਜਿਹੜੀ ਪਰਮਾਤਮਾ ਦੀ ਚੱਕੀ ਹੈ, ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ, ਪੀਂਹਦੀ ਬਹੁਤ ਬਰੀਕ ਹੈ। ਸਭ ਪਤਾ ਉਸ ਕਚਹਿਰੀ 'ਚ, ਉਸ ਕਚਹਿਰੀ 'ਚ ਸਭ ਪਤਾ ਕਿ ਕਿਹਨੇ ਕੀ ਪਾਪ ਕੀਤੇ ਨੇ, ਸਭ ਨੂੰ ਫਲ ਪਾਪਾਂ ਦਾ ਭੋਗਣਾ ਪੈਣਾ।